ਕੌਣ ਆ ਗਈ? ਆਈ ਅੱਗ।
ਅੱਗ।
ਓਏ ਬਸ ਕਰ, ਇਹ ਮੁੰਡੇ ਨੇ ਨਾ ਅੱਜ ਦੁਖੀ ਕਰ ਲਿਆ ਮੈਨੂੰ।
ਆ ਉਹ ਏਦਾਂ ਹੁੰਦਾ ਕੈਮਰੇ ਕੀ ਨਹੀਂ ਦੇਖਦਾ ਫਿਰ ਬਾਅਦ ਚੋਂ।
ਹਾਂ ਹੈ
ਕੈਮਰੇ ਕੀ ਨਹੀਂ ਦੇਖਦਾ ਫਿਰ ਬਾਅਦ ਚੋਂ।
ਹੈ ਵੀ ਕੈਮਰੇ ਵਾਲੇ ਮੈਂ ਦੇਖਦੇ ਕਿ ਨਹੀਂ ਵੀ ਮੇਰੇ ਚਾਂਟਾ ਪੈ ਗਿਆ।
ਹਾਂ।
ਬਹੁਤ ਦੁਖੀ ਕਰਦਾ ਇਹ, ਹਟ ਨਹੀਂ ਰਿਹਾ। ਦਾਲ ਪਾਣੀ ਸਾਰਾ ਚੱਕ ਕੇ ਨਾ ਉੱਪਰਲੀ ਉਹ ਉੱਚੀ ਤੇ ਰੱਖਿਆ ਏ, ਉੱਚੇ ਉਤੇ ਪਾਣੀ 'ਚ ਨਾ ਸਾਰੀ ਦਾਲ ਚੱਕ ਚੱਕ ਕੇ ਇਹ ਹਰਾਮੀ ਬੱਚਾ ਹੈ ਬਈ ਸਾਡਾ, ਇਹ ਹਰਾਮੀ ਬੱਚਾ ਬਹੁਤ ਸ਼ਰਾਰਤੀ ਆ, ਬਹੁਤ ਜ਼ਿਆਦਾ।
ਪਾਣੀ 'ਚ ਦਾਲ ਪਾ ਰਿਹਾ ਤਾਂ। ਸ਼ਰਾਰਤ ਕਰਦਾ।
ਲਓ ਜੀ, ਆਪਾਂ ਹੁਣ ਨੂਨ ਮਿਰਚ ਪਾ ਕੇ ਬਸ ਦਾਲ ਧਰ ਦੇਣੀ ਹੈ।
ਮੈਂ ਤਾਂ ਕੱਪੜੇ
ਥੋੜਾ ਪਾਣੀ ਅੰਦਰ ਤੇ ਹੋਰ ਲਿਆਣਾ ਹੈ, ਹਜੇ ਪਾਣਾ ਹੈ, ਨੂਨ ਮਿਰਚ ਵੀ ਲੈ ਕੇ ਆਣਾ ਹੈ। ਆ ਤਾਂ ਮੈਂ ਬਸ ਥੋੜਾ ਜਿਹਾ ਲਿਆਈ ਤੀ, ਹਜੇ ਅੰਦਰ ਤੇ ਲੈ ਕੇ ਆਣੀ ਹੈ ਨੂਨ ਮਿਰਚ।
ਮੈਂ ਅੱਜ ਪਾਣੀ ਵੀ ਨਹੀਂ ਪੀਆ, ਤਾਂ ਹੀ ਪਿਆਸ ਲੱਗ ਰਹੀ ਮੈਨੂੰ।
ਇਹ ਆ ਥੋੜਾ ਜਿਹਾ ਆਪਾਂ ਧਰ ਦਈਏ। ਆ ਛੋਟੇ ਕੁੱਕਰ 'ਚ ਦਾਲ ਬਣ ਜਾਂਦੀ ਆ। ਆਹ ਵਾਲੀ ਤਾਂ ਜਿਹੜੀ ਮੂੰਗੀ ਛੋਲਿਆਂ ਦੀ ਆਉਂਦੀ ਆ, ਉਹ ਥੋੜੀ ਵੱਧ ਹੁੰਦੀ ਆ, ਦੂਜੇ ਕੁੱਕਰ 'ਚ ਬਣਾਉਂਦੇ ਹੁੰਦੇ ਅਸੀਂ।
ਸਾਰੀ ਪਾ ਲਈ ਹੋਣੀ ਦਾਲ ਤੁਹਾਨੇ।
ਦਾਲ ਤਾਂ ਮੈਂ ਸਾਰੀ ਪਾ ਲਈ, ਫਿਰ ਸਰਦਾ ਨਹੀਂ ਨਾ।
ਹੋਰ ਸਰਦਾ ਨਹੀਂ ਆਇਆ ਫਿਰ।
ਹਾਂ, ਮੈਂ ਤਾਂ ਦੋਨੇ ਲਿਫਾਫੇ ਵਿੱਚ ਚੱਕ ਕੇ ਪਾ ਲਈ ਸਾਰੀ।
ਖਤਮ ਸੌਦਾ ਸਾਰਾ।
ਹਜੇ ਬੀਬੀ ਹੈ ਤਾਂ ਬੀਬੀ ਦਾ ਕਹਿ ਦਿੰਦੀ ਆ ਦੇਖ ਕੇ ਪਾ ਲਓ, ਬਚੇ ਨਾ ਬਚੇ ਨਾ। ਮੈਂ ਕਿਹਾ ਹੁਣ ਨਹੀਂ ਬਚਦਾ ਉਰੇ ਕੁਝ ਵੀ।
ਐਵੇਂ ਕਹਿ ਸੌਦਾ ਅਸੀਂ ਜਾਵਾਂਗੇ ਕੱਲ੍ਹ ਨੂੰ, ਸੱਤ ਮੰਗਾ ਲਈ ਸੌਦਾ।
ਲੈ ਆਪਾਂ ਨੂੰ ਕੋਈ ਨਹੀਂ ਦੇਣਗੇ ਪੈਸੇ।
ਐਵੇਂ ਵਿੱਚ ਆਪਣੀ ਚੀਜ਼ਾਂ ਠੋਕ ਲੈਣਗੀਆਂ।
ਹਾਂ, ਆਪਾਂ ਨੂੰ ਨਹੀਂ ਦਿੰਦੇ ਤਾਂ ਆਪੇ ਜਾਣਗੇ।
ਵਿੱਚ ਬੂੰਦੀਆਂ ਦੇ ਪੈਕਟ, ਵਿੱਚ ਮੈਗੀਆਂ।
ਹਾਂ, ਮੈਗੀਆਂ। ਮੈਨੂੰ ਲੱਗਦਾ ਹੁਣ ਦੀਵਾਲੀ ਤੱਕ ਸਾਰੀ ਜਾਣਾ, ਹੁਣ ਨਹੀਂ ਕੋਈ ਸੌਦਾ ਲਿਆਂਦੇ ਹਜੇ।
ਦੀਵਾਲੀ ਨੂੰ ਲੈਣਗੇ ਇਕੱਠਾ।
ਦੀਵਾਲੀ ਨੂੰ ਜਾਂ ਫਿਰ ਬਾਅਦ ਚ ਲਿਆਣਗੇ,
ਹੁਣ ਥੋੜਾ ਮੋਟਾ ਮੰਗਾ ਲੈਣਗੇ ਐਵੇਂ ਉਹ।
ਬਸ ਐਂ ਸਾਰੀ ਜਾਣਗੇ ਵੀ ਤਿਉਹਾਰ ਆ ਰਹੇ ਆ, ਸਬਜ਼ੀਆਂ ਭਾਜੀਆਂ ਲੈਣੀਆਂ ਪੈਂਦੀਆਂ ਨੇ ਨਾ।
ਹੂੰ। ਸਬਜ਼ੀਆਂ ਬਣੀ ਜਾਣਗੀਆਂ ਹੁਣ ਤਾਂ।
ਕਿਲੋ ਕਿਲੋ ਕਰਕੇ ਇਹਨਾਂ ਨੇ ਉਰੀ ਤੇ ਲੈ ਲੈਣੀ ਪਿੰਡ ਚੋਂ ਹੀ।
ਹਾਂ, ਫੇਰ ਲਿਆਣਗੇ ਇਕੱਠਾ।
ਚਲੋ ਹੁਣ ਮੈਂ ਫਟਾਫਟ ਪਾ ਦਾਂ ਫਿਰ ਦਾਲ। ਅੱਜ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਆ ਬਈ, ਬਹੁਤ ਜ਼ਿਆਦਾ ਭੁੱਖ ਲੱਗ ਰਹੀ ਮੈਨੂੰ ਤਾਂ ਵੀ ਛੇਤੀ ਬਣ ਜੇ ਬਸ।
ਮੈਨੂੰ ਵੀ ਲੱਗ ਰਹੀ ਆ।
ਹੁਣ ਮੈਂ ਲਸਣ ਗਟਾ ਛਿੱਲ
ਐਨ ਮੈਂ ਪਾਣੀ ਪੀਨੀ ਆ।
ਲਓ ਜੀ, ਆਪਣੀ ਦਾਲ ਗਈ ਬਣ। ਪੀ ਜਾਓ।
ਮੈਂ ਖਾਊਂਗੀ।
ਕੌਲੇ ਲੈ ਕੇ ਪਤੰਦਰ ਪਹਿਲਾਂ ਹੀ ਬੈਠੇ ਨੇ ਤਿਆਰ।
ਤੁਸੀਂ ਦਲੀਆ ਖਾ ਲਿਆ ਫਿਰ।
ਮੈਂ ਆਟਾ ਗੁੰਨੂਗੀ ਤੇ ਤੂੰ ਉਹ ਕਰੀ, ਠੀਕ ਹੈ? ਮੈਂ ਆਟਾ ਗੁੰਨੂਗੀ।
ਓਕੇ, ਰੋਟੀ ਉਰੀ ਲਾਣੀ ਆ।
ਰੋਟੀ ਮੈਂ ਕਹੀ ਹਵਾ ਚੱਲ ਰਹੀ, ਅੰਦਰ ਹੀ ਲਾ ਲਾਂਗੇ। ਅਰੇ ਹਵਾ ਚੱਲ ਰਹੀ ਹੈ ਘੜੀ ਚ ਇੱਧਰ ਨੂੰ।
ਮੈਨੂੰ ਤਾਂ ਦਿਖ ਨਹੀਂ ਰਹੀ ਹਵਾ।
ਹਵਾ ਕਹਾਂ ਦਿਖਦੀ ਹੁੰਦੀ ਹੈ? ਹਵਾ ਦਿਖਦੀ ਕਿਹਨੂੰ ਹੈ? ਕਮੈਂਟ ਕਰਕੇ ਦੱਸਿਓ ਕਿਹਨੂੰ ਦਿਖਦੀ ਹੈ ਹਵਾ।
ਹਵਾ ਦਿਖਦੀ ਆ ਯਾਰ, ਪੱਤੇ ਹਿੱਲਦੇ ਨੇ ਜਦ ਹੀ ਦਿਖਦੀ ਆ।
ਲੈ ਮਹਿਸੂਸ ਕੀਤੀ ਜਾਂਦੀ ਹੈ ਹਵਾ, ਮੈਨੂੰ ਮਹਿਸੂਸ ਹੋ ਰਹੀ ਆ।
ਹਾਂ, ਮੈਨੂੰ ਨਹੀਂ ਹੋ ਰਹੀ ਮਹਿਸੂਸ ਇੰਨੀ ਇੰਨੀ ਕੁ ਹਵਾ ਤੋਂ ਹੀ ਆਉਂਦੀ ਅਗਲਾ।
ਕੁੱਕਰ ਸਾਡਾ ਕਾਲਾ ਹੋ ਗਿਆ।
ਕਾਲਾ ਤਾਂ ਪਹਿਲਾਂ ਹੀ ਆ।
ਦਾਲ ਪਤਲੀ ਰੱਖੀ ਆ ਨੀ।
ਪਤਲੀ ਆਏ, ਬਾਅਦ ਚੋਂ ਗਾੜੀ ਹੋ ਜਾਣੀ ਨੇ ਆਪੇ।
ਹਾਂ, ਅਸੀਂ ਨਾ ਪਾਣੀ ਵਰਗੀ ਰੱਖਦੇ ਆ ਕਿਉਂਕਿ ਗਾੜੀ ਬਹੁਤ ਹੋ ਜਾਂਦੀ ਹੈ ਬਾਅਦ ਚ।
ਹਾਂ, ਰੋਟੀ ਤਾਂ ਹੁਣ ਕਦ ਖਾਣੀ ਆਲੇ,
ਹੋਰ
ਜਦ ਤੱਕ ਠੰਡੀ ਹੋ ਜਾਣੀ ਆ।
ਉਦੋਂ ਦੇਖ ਲੈ ਕਿੰਨੀ ਪਤਲੀ ਕਰੀ ਤੀ ਹਨਾ, ਬਾਅਦ ਚ ਗਾੜੀ ਹੋ ਗਈ ਨਾ।
ਬਾਅਦ ਚੋਂ ਗਾੜੀ ਹੋ ਗਈ ਥੀ।
ਪਰ ਉਦੋਂ ਅਸੀਂ ਸਪਰਿੰਗ ਰੋਲ ਖਾਏ ਤੇ।
ਮੈਂ ਤਾਂ ਖਾਧੀ ਹੁੰਦੀ ਉਦੋਂ ਰੋਟੀ।
ਪਰ ਲੱਗ ਗਈ ਤੀ, ਪਰ ਦਾਲ ਲੱਗ ਗਈ ਤੀ ਸਾਰੀ।
ਮੈਂ ਤਾਂ ਟੇਸਟ ਵੀ ਨਹੀਂ ਦੇਖਿਆ ਮੈਂ ਦਾਲ ਦਾ।
ਤੈਂ ਕਿਆ ਖਾਣੀ ਤੀ ਤੂੰ, ਸਾਰਾ ਦਾ ਢਿੱਡ ਭਰ ਕੇ ਆਈ।
ਆ ਕਿੱਥੇ, ਉਹਨੇ ਬਰਾਬਰ ਖਾਧੇ ਤੇ ਸਾਰਿਆਂ ਤੋਂ ਘੱਟ ਮੈਂ ਹੀ ਖਾਏ ਨੇ।
ਮੈਂ ਰੋਟੀ ਖਾਈ ਤੀ, ਪਰ ਮੈਨੂੰ ਐ ਤਾਂ ਵੀ ਰੋਟੀ ਬਚੂਗੀ, ਇੰਨੀ ਬਣਾ ਕੇ ਗਏ ਐ।
ਮੇਰੀਆਂ ਬਚ ਗਈਆਂ ਤੀਆਂ ਫਿਰ ਰੋਟੀਆਂ।
ਹੋਰ।
ਦੋ ਮੈਂ ਵੱਧ ਬਣਾਈਆਂ ਤੀਆਂ, ਦੋ ਮੇਰੀਆਂ, ਚਾਰ ਰੋਟੀਆਂ ਗੇਰੀਆਂ ਨੇ। ਗੇਰੀਆਂ ਨਹੀਂ ਹੈਗੀਆਂ, ਉਹਨੂੰ ਪਾਤੀਆਂ ਕੱਟੀ ਨੂੰ। ਸਾਡੀਆਂ ਜਿੰਨੀਆਂ ਵੀ ਰੋਟੀਆਂ ਬਚਦੀਆਂ ਨੇ ਕੱਟੀ ਖਾਂਦੀ ਆ।
ਤਾਂ ਹੀ ਤਾਂ ਕੱਟੀ ਹੈਲਦੀ ਔਰ ਮੋਟੀ ਆ।
ਹੈਲਦੀ ਮੋਟੀ ਹੋ ਰਹੀ ਆ। ਨਜ਼ਰ ਨਾ ਲਾ ਦੇ ਬਸ ਵਿਚਾਰੀ ਹੁਣ।
ਤੇਰੀ ਉਹ ਲੱਗਦੀ ਆ।
ਮੇਰੀ ਕੋਈ ਨੀ ਲੱਗਦੀ।
ਲੈ ਆ ਗਏ।
ਮੇਰੀ ਨਜ਼ਰ ਕਿਸੇ ਨੂੰ ਨੀ ਲੱਗਦੀ।
ਹਾਂ ਹਾਂ, ਮੈਨੂੰ ਪੁੱਛ ਕੇ ਦੇਖੋ।
ਦੇਖ ਲਓ ਫਿਰ।
ਮੈਂ ਜਦੇ ਬਿਮਾਰ ਹੋ ਜਾਣੀ ਜੇ ਮਾੜਾ ਜਿਹਾ ਮੇਰੀ ਰੋਟੀ ਦੇਖ ਜਾਂਦੀ ਆ ਕੇ। ਹਾਂ, ਚੱਲ ਚੰਗਾ।
ਓ ਹੋ ਜਾਂਦੇ ਬਿਮਾਰ ਤੇ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਹ ਸਾਰੇ ਵਲੌਗ 'ਚ ਖਾਣਾ ਪੀਣਾ ਹੀ ਦਿਖ ਰਿਹਾ ਏ। ਪਹਿਲਾਂ ਦਾਲ ਸ਼ਾਮ ਨੂੰ, ਹੁਣ ਨਾ ਅਗਲਾ ਦਿਨ ਚੜ ਗਿਆ, ਸਵੇਰ ਹੋ ਗਈ। ਯੂਵੀ ਦਾ ਮੈਂ ਟਿਫਨ ਪੈਕ ਕਰ ਰਹੀ ਹਾਂ। ਇੱਕ ਇੱਧਰ ਯੂਵੀ ਨੂੰ ਅੱਜ ਮੈਂ ਪਾ ਰਹੀ ਹਾਂ ਚੌਲ। ਊਂ ਤਾਂ ਸਾਡੇ ਸਾਗ ਹੈਗਾ, ਸਾਗ ਤੜਕਾਂਗੇ, ਚੌਲ ਮੈਂ ਤਾਂ ਪਾ ਰਹੀ ਹਾਂ ਕਿਉਂਕਿ ਪਹਿਲਾਂ ਯੂਵੀ ਦੇ ਚਾਚਾ ਚੌਲ ਖਾ ਕੇ ਗਏ, ਫਿਰ ਚੌਲ ਬਚਦੇ ਪਏ ਤੇ ਮੈਂ ਕਿਹਾ ਯੂਵੀ ਨੂੰ ਵੀ ਟਿਫਨ ਚ ਆਹੀ ਪਾ ਕੇ ਦੇ ਦਿੰਦੀ ਹਾਂ। ਅੱਜ ਅਸੀਂ ਤੜਕਿਆ ਨਹੀਂ ਤਾਂ ਫਿਰ ਲੇਟ ਹੋ ਰਹੇ ਤੇ ਟਾਈਮ ਹੋ ਗਿਆ। ਯੂਵੀ ਦੱਸ ਕਿੰਨੇ ਕੁ ਪਾਵਾਂ?
ਹਾਂ, ਬਸ।
ਬਸ। ਤੇ ਯੂਵੀ ਦੇ ਤਾਂ ਚੌਲ ਫੇਵਰਟ ਨੇ ਹਨਾ। ਹੁਣ ਜਿਹੜੇ ਇੰਨੇ ਕੁ ਬਚੇ ਆ, ਜੇ ਅਬੂ ਨੇ ਖਾਣੇ ਹੋਏ ਖਾ ਲੂਗਾ ਅਬੂ, ਨਹੀਂ ਤਾਂ ਰੋਟੀ ਖਾਣੀ ਹੋਈ ਰੋਟੀ ਖਾ ਲੂਗਾ, ਕਿਉਂਕਿ ਅਬੂ ਨੂੰ ਵੀ ਚੌਲ ਬਹੁਤ ਜ਼ਿਆਦਾ ਪਸੰਦ ਹੈ। ਲੋ ਜੀ, ਇਹਦੇ ਫਰੂਟ ਵਾਲੇ ਟਿਫਨ 'ਚ ਆਪਾਂ ਪਾਵਾਂਗੇ ਬਨਾਨਾ, ਨਾ ਬਨਾਨਾ, ਐਪਲ, ਐਪਲ ਹੈ। ਹੁਣ ਸੇਬ ਹੀ ਮੰਗਵਾਇਆ ਕਰਾਂਗੇ ਕਿਉਂਕਿ ਮੌਸਮ ਸੇਬ ਦਾ। ਅੱਜ ਨਾ ਬੱਦਲਵਾਈ ਹੋ ਰਹੀ ਹੈ ਤੇ ਮੀਂਹ ਫੁੱਲ ਦੱਸਿਆ ਹੋਇਆ ਹੈ, ਬਾਕੀ ਹਜੇ ਪਿਆ ਤਾਂ ਨਹੀਂ ਹੈਗਾ ਫੁੱਲ। ਇਹ ਵੀ ਟਪਾ ਨਾ ਇਹਨੂੰ। ਫੁੱਲ ਹਜੇ ਪੈਣ ਤਾਂ ਨਹੀਂ ਲੱਗਿਆ, ਪਰ ਬੱਦਲਵਾਈ ਹੈਗੀ ਹੈ। ਹੁਣ ਦਿਨ ਚ ਦੇਖਾਂਗੇ ਵੀ ਫੁੱਲ ਪਊਗਾ ਜਾਂ ਨਹੀਂ ਪਊਗਾ। ਪਰ ਐਂ ਬਸ ਗਰਮੀ ਜੀ ਘਟ ਜੂਗੀ, ਠੰਡ ਜੀ ਹੋ ਜੂਗੀ ਥੋੜੀ ਜਿਹੀ। ਗਰਮੀ ਬਹੁਤ ਜ਼ਿਆਦਾ ਤੀ। ਕੱਲ੍ਹ ਨੂੰ ਹੈਗੇ ਗੜਬੜੇ। ਸੇਬ ਬਹੁਤ ਸਵਾਦ ਨੇ, 200 ਦੇ 2.5 ਕਿਲੋ ਦੇ ਆ, ਮਿੱਠੇ ਬਹੁਤ ਨੇ ਹਨਾ। ਯੂ ਹੈ।
ਕੱਲ ਕੱਲ ਨੂੰ ਆਬੂ ਦਾ ਗੜਬੜਾ ਵੀ ਆਊਗਾ। ਫਿਰ ਉਹ ਵੀ ਪੈਸੇ ਮੰਗਣ ਜਾਊਗਾ ਸਾਰਿਆਂ ਦੇ ਘਰਾਂ।
ਚਲੋ, ਯੂਵੀ ਦਾ ਟਿਫਨ ਹੋ ਗਿਆ ਪੈਕਡ। ਚਮਚਾ ਸੱਚ।
ਦੂਆ ਪਾ ਦੋ।
ਦੂਆ ਕਿਹੜਾ?
ਉਹ ਜਿਹੜਾ ਮੇਰਾ।
ਉਹ ਫਿਰ ਮੈਂ ਬੈਗ 'ਚ ਦੂਜੇ ਲੋਟ ਪਾ ਦਾਂ?
ਹਾਂ।
ਪਾ ਲਈ ਫਿਰ, ਉਦਾਂ ਹੀ ਲਪੇਟ ਕੇ ਲੈ ਆਈ, ਠੀਕ ਹੈ?
ਹਾਂ। ਠੀਕ ਹੈ।
ਜਿਹੜਾ ਤੇਰਾ ਲੰਬਾ ਜਿਹਾ ਹੈ।
ਹਾਂ।
ਆਹ ਵਾਲਾ।
ਹਾਂ।
ਯੂਵੀ ਦੇ ਟਿਫਨ 'ਚ ਹੈ ਤਾਂ ਲੰਬਾ ਜਿਹਾ, ਬਹੁਤ ਪਸੰਦ ਹੈ। ਇਹ 'ਚ ਪਾ ਦਾਂ ਸੱਚ ਲਪੇਟ ਕੇ ਨਾ, ਇਹ ਲਿਫਾਫੇ 'ਚ ਪਾ ਦਾਂ? ਲਿਫਾਫੇ 'ਚ ਪਾ ਦਿੰਦੀ ਆ।
ਟਿਫਨ ਵੀ ਅੱਛੇ ਪਾ ਦੋ।
ਠੀਕ ਆ।
ਚਾਚੀ ਨੇ ਚੌਲ ਬਣਾਏ ਨੇ, ਬਹੁਤ ਬਹੁਤ ਟੇਸਟੀ ਨੇ। ਲਓ ਜੀ, ਆਪਾਂ ਸਾਰਾ ਕੰਮ ਨਿਬੇੜ ਲਿਆ ਤੇ ਆਰਾਮ ਨਾਲ ਆਪਾਂ ਕਿਉਂ ਨਿਬੜ ਲੈ ਬਸ ਹੋ ਗਈ ਸਟਾਰਟ।
ਲਿਆ ਨਾਲ ਬਿਠਾ ਲਿਆ। ਕਿੱਥੇ ਨਿਬੇੜਿਆ? ਸਾਗ ਨੂੰ ਤੜਕਾ ਕੌਣ ਲਾਊਗਾ? ਆਹ ਫਿਰ ਹੋਊਗੀ।
ਸਾਗ ਨੂੰ ਤੜਕਾ ਹੀ ਇਹ ਚ ਬੈਦ ਪੜਨੇ ਨੇ ਹੈ।
ਬੈਦ ਪੜਨ ਮੈਂ 5:30 ਵਜੇ ਦੀ ਉੱਠੀ ਹੋਈ ਹਾਂ।
ਸ਼ਾਮ ਨੂੰ ਵੀ ਸ਼ਾਇਦ ਤੇਰੀ ਬਾਰੀ ਕੈਂਸਲ ਹੋ ਸਕਦੀ ਆ।
ਜਦ ਤੱਕ ਤੁਸੀਂ ਉੱਠੇ ਤੇ ਮੈਨੂੰ ਚੌਲ ਮੇਰੇ ਬਣ ਵੀ ਗਏ ਤੇ। ਮੈਂ ਦੱਸਣ
ਤੂੰ ਦੱਸਾਂ ਹੁਣ ਕੱਲ ਤੇ ਕਿੰਨੇ ਵਜੇ ਉੱਠੂੰਗੀ ਜਿੱਦਣ?
ਨਾ, 6 ਵਜੇ ਉੱਠੂੰਗੀ।
ਲੈ ਛੇ ਆ, ਫੇਰ 6 ਵਜੇ ਦਿਨ ਚੜ ਜਾਂਦਾ ਏ।
ਆ ਹਨੇਰਾ ਹੁੰਦਾ ਹੁੰਦਾ ਆ ਕੀ ਟਕ ਟਕ ਜੀ ਹੋ ਰਹੀ ਹੈ।
ਹਾਂ ਹਾਂ ਹੈ।
ਮੀਂਹ ਹਟ ਗਿਆ, ਧੁੱਪ ਵੀ ਚੜ ਗਈ, ਲੈ 80% ਮੀਂਹ।
ਹੋਰ ਅੱਜ 80% ਮੀਂਹ ਦੱਸਿਆ ਹੋਇਆ ਸੀ, ਪਰ ਬਿਲਕੁਲ ਵੀ ਮੀਂਹ ਨਹੀਂ ਪੈ ਰਿਹਾ।
ਵਧੀਆ ਨਾ ਪਵੇ।
ਬਾਹਰ ਦੇਖ ਲਓ ਹਾਲ, 80% ਵਾਲਾ ਲੱਗਦਾ ਨਹੀਂ ਹੈ।
ਸਾਡੇ ਪਿੰਡਾਂ 'ਚ ਮਹੀਨੇ ਬਾਅਦ, ਸਾਡੇ ਪਿੰਡਾਂ 'ਚ ਮਹੀਨੇ ਬਾਅਦ ਕੋਲਾਂ ਰੱਖੀਆਂ ਹੋਈਆਂ ਤੀਆਂ, ਵਧੀਆ ਹੋ ਜਾਣਗੀਆਂ।
ਹਾਂ, ਅੱਛਾ, ਹਾਂ, ਪਿਛਲੀ ਵਾਰ ਮੀਂਹ ਕਰਕੇ ਨਹੀਂ ਹੋਈਆਂ।
ਹੋਰ ਹੋਰ ਮੀਂਹ ਕਰਕੇ ਕੈਂਸਲ ਕਰੀਏ ਤੇ ਅੱਜ ਦਾ ਦਿਨ ਫਿਕਸ ਕਰਿਆ ਤਾ।
ਹਾਂ, ਇਹ ਮੈਂ ਨਾ ਹਜੇ ਅਸੀਂ ਰੋਟੀ ਖਾਣੀ ਹੈ, ਬਾਕੀ ਸਾਡਾ ਕੰਮ ਹੈ ਜਿਹੜਾ ਭਾਰੀ ਭਾਰੀ ਕੰਮ ਹੁੰਦਾ ਹੈ, ਉਹ ਸਾਡਾ ਅਸੀਂ ਨਿਬੇੜ ਲਿਆ। ਰੋਟੀ ਵੀ ਉਹ ਤਾਂ ਰੋਟੀ ਬਣਾ ਲਈ, ਬਸ ਸਿਰਫ ਖਾਣੀ ਬਾਕੀ ਰਹਿ ਗਈ, ਮੂੰਹ 'ਚ ਖਾਣੀ।
ਇੱਕ ਤੜਕਾ ਲਾਣਾ ਸਭ ਨੂੰ।
ਤੇ ਉਹਦੇ ਬਾਅਦ ਫਿਰ ਮੈਂ ਹਰ ਮੇਰੀ ਦਰਾਣੀ, ਦੋਨੇ ਦਰਾਣੀ ਜਠਾਣੀ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਵਾਂਗੇ।
ਆਹ ਪਾਉਂਗੇ। ਮੈਂ ਤਾਂ ਆਬੂ ਦੇ ਮੂੰਹ 'ਚ ਪਾਉਂਗੀ।
ਮੈਂ ਇਹਦੇ ਮੂੰਹ 'ਚ ਮੈਂ ਇਹਦੇ ਮੂੰਹ 'ਚ ਸੁੱਟੂੰਗੀ, ਇਹ ਮੇਰੇ ਮੂੰਹ 'ਚ ਪਿਆਰ ਨਾਲ ਪਾਉਂਗੇ,
ਹਾਂ, ਫਿਰ ਮੈਂ ਤਾਂ ਪਿਆਰ ਨਾਲੇ ਪਾਉਂਗੀ, ਤੁਸੀਂ ਸੁੱਟੋਗੇ।
ਕਿਉਂਕਿ ਇਹ ਖਾਂਦੀ ਨਹੀਂ ਹੈਗੀ ਨਾ ਦੂਏ ਦੇ ਹੱਥ ਦੀ, ਮੈਂ ਖਾ ਲੈਂਦੀ ਹਾਂ, ਇਸ ਕਰਕੇ ਮੈਂ ਪਿਆਰ ਨਾਲ ਪਵਾ ਲੈਂਦੀ ਹਾਂ।
ਮੈਂ ਤਾਂ ਕਿਸੇ ਤੋਂ ਨਹੀਂ ਪਵਾਈ ਅਜੇ ਤੱਕ, ਬਸ ਮੇਰੀ ਮੰਮੀ ਤੋਂ ਖਾਈ ਹੋਈ ਹੈ ਛੋਟੇ ਹੁੰਦੀ।
ਹਾਂ ਹਾਂ ਹੈ, ਮੇਰੇ ਤਾਂ ਚਲ ਕੋਈ ਹੈ ਹੀ ਨਹੀਂ, ਮੇਰੇ ਤਾਂ ਕੋਈ ਪਾਉਂਦਾ ਹੀ ਨਹੀਂ।
ਛੋਟੇ ਹੁੰਦੇ ਕਿਹਾ ਮੈਂ, ਛੋਟੇ ਹੁੰਦੇ ਤਾਂ ਖਾਧੀ ਹੋਣੀ।
ਹਾਂ ਹਾਂ, ਛੋਟੇ ਛੋਟੇ ਹੁੰਦੇ ਪਤਾ ਨਹੀਂ ਹੁਣ ਕੀ ਪਤਾ ਏ ਜਦ।
ਕੀ ਪਤਾ ਜਦ ਤਾਂ ਐ ਕਹਿੰਦੇ ਤੇ ਵੀ ਬੀਬੀ ਹੋਣਾ ਨੀ ਕਹਿੰਦੀਆਂ ਵੀ ਅਸੀਂ ਇਈਓ ਲਪੇਟ ਕੇ ਦੇ ਦਿੰਦੇ ਤੇ ਅਸੀਂ ਤੁਹਾਡੇ ਵਾਂਗੂ ਉਹਨਾਂ ਨੂੰ ਪਿਆਰ ਨਾਲ ਖਵਾਉਂਦੇ ਤੇ ਖਾਣੀਆਂ ਖਾਓ ਨਹੀਂ ਨਾ ਸੀ।
ਹਾਂ ਹਾਂ, ਬਸ ਐਂ ਲਵੇਟ ਕੇ ਰੋਲ ਜੇ ਦੇ ਦਿੰਦੇ ਤੇ।
ਹਾਂ, ਰੋਲ ਦਾ ਬਣਾ ਕੇ ਦੇ ਦਿੰਦੇ ਤੇ ਹੁਣ ਤਾਂ ਆਪਾਂ ਅੱਧਾ ਅੱਧਾ ਘੰਟੇ ਚ ਜੇ ਨਹੀਂ ਖਾਂਦਾ ਫਿਰ ਸਪੈਸ਼ਲ ਚੀਜ਼ ਬਣਾ ਕੇ ਦਿੰਦੀ ਇਹਨੂੰ ਮੈਂ।
ਪਰ ਮੈਂ ਯੂਵੀ ਨੂੰ ਇੰਨਾ ਉਹ ਨਹੀਂ ਕੀਤਾ ਹੈਗਾ ਜਿੰਨਾ ਇਹਨੂੰ।
ਤੇ ਯੂ ਵੀ ਰੋਟੀ ਖਾ ਲੈਂਦਾ ਤਾਂ ਇਹ ਰੋਟੀ ਨਹੀਂ ਨਾ ਖਾਂਦਾ।
ਯੂਵੀ ਤਾਂ ਖਾ ਲੈਂਦਾ ਤਾਂ ਮਤਲਬ ਕਦੇ
ਜਿਹੜਾ ਜਵਾਕ ਤਿੰਨ ਟਾਈਮ ਰੋਟੀ ਖਾ ਲੇ ਫਿਰ ਲੋੜ ਹੀ ਨਹੀਂ ਮੈਨੂੰ ਵੀ।
ਕਦੇ ਕਦੇ ਸੁੱਟਦੀ ਤੀ। ਯੂਵੀ ਨੂੰ ਵੀ ਯਾਦ ਹੈ, ਯੂਵੀ ਮੈਨੂੰ ਕੱਲ ਮੈਂ ਕਹਿੰਦਾ ਕਹਿੰਦਾ ਮੰਮਾ ਇੱਕ ਵਾਰ ਮੈਂ ਪਿਆ ਟੀਵੀ ਦੇਖ ਰਿਹਾ ਤਾਂ ਤੁਸੀਂ ਪਤਾ ਨਹੀਂ ਕਿਆ ਆਏ ਲੈ ਕੇ ਮੇਰੇ ਮੂੰਹ 'ਚ ਐ ਸੁੱਟ ਕੇ ਲੰਘ ਗਏ। ਮੈਂ ਕਿਹਾ ਹਾਂ, ਤੂੰ ਖਾ ਨਹੀਂ ਰਿਹਾ ਤਾਂ ਫਿਰ ਮੈਂ ਤੈਨੂੰ ਬੁਲਾ ਨਾ ਬੁਲਾ ਬੁਲਾ ਕੇ ਐ ਤਾਂ ਬਹੁਤ ਵਾਰ ਹੋਇਆ ਏ ਵੀ ਇਹਨੂੰ ਮੈਂ ਨਾ ਟੀਵੀ ਦਿਖਾ ਕੇ ਆ ਉਹ ਹੈ ਉਹ ਕੀ ਇਹ ਜਦ ਮੈਂ ਕਹਿੰਦੀ ਹੁੰਦੀ ਸੀ ਉਹਦੇ ਉੱਪਰ ਕਿਆ, ਇਹ ਮੂੰਹ ਖੋਲ ਲੈਂਦਾ, ਮੈਂ ਜਦੋਂ ਮੂੰਹ 'ਚ ਸੁੱਟ ਦਿੰਦੀ ਸੀ।
ਖੋਆ। ਹੂੰ। ਅਬੂ ਮੂੰਹ ਬੰਦ ਕਰ, ਮੂੰਹ ਬੰਦ ਕਰ। ਹਾਂ, ਉਹ ਫੇਰ ਖੋਲ ਲਿਆ। ਮੂੰਹ ਬੰਦ ਕਰ, ਮੂੰਹ ਬੰਦ ਕਰੇ ਉਹਦਾ।
ਚਲੋ ਜੀ, ਆਪਾਂ ਬਾਲੀ ਹਨਾ ਗੱਲਾਂ ਨਾ ਕਰਦੇ ਹੋਏ, ਹੁਣ ਤੁਸੀਂ ਬਚਪਨ ਦੀਆਂ ਗੱਲਾਂ ਤਾਂ ਨਹੀਂ ਸੁਣਨੀਆਂ ਹੈਗੀਆਂ। ਮੂੰਹ ਬੰਦ, ਉਹ ਫਿਰ ਉਧਰ ਦੇਖ ਰਿਹਾ, ਟੇਮ ਲਾਈ ਬੈਠਾ, ਇਹਨੇ ਨਹੀਂ ਕਰਨਾ ਬੰਦ, ਬਾਅਦ ਚ ਖੋਲੂਗਾ।
ਅਬੂ ਮੂੰਹ ਬੰਦ ਕਰ ਲਾ। ਉਹ ਕਰ ਲੈ, ਜਾਂ ਸੁਣ ਲੈਂਦਾ ਫਿਰ ਕਰ ਲੈਂਦਾ ਇਹ।
ਵਾਲੀਆਂ ਗੱਲਾਂ ਨਾ ਮਾਰਦੇ ਹੋਏ ਮੇਨ ਗੱਲ ਹੈ ਜਿਹੜੀ ਤੁਹਾਨੂੰ ਹਨਾ, ਜਿਹੜਾ ਆਪਾਂ ਥੰਬਨੇਲ ਟਾਈਟਲ ਆਪਣਾ ਉਹਦਾ ਉਹ ਦਿੰਦੇ ਆ ਹਿਸਾਬ ਕਿਤਾਬ। ਜਿਵੇਂ ਮੈਂ ਦੱਸਿਆ ਸੀਗਾ ਵੀ ਹਨਾ ਕਿਸੇ ਨੇ ਨਾ ਤੇਰੇ ਉੱਤੇ ਕਮੈਂਟ ਕੀਤਾ ਸੀ ਵੀ ਹਨਾ ਵੀ ਵੀ ਤੁਹਾਡੀ ਜਠਾਣੀ ਨੇ ਐ ਕਿਉਂ ਕਿਹਾ।
ਹਾਂ ਹਾਂ, ਮੇਰੇ ਕਮੈਂਟ ਮੇਰੇ ਕਮੈਂਟ ਚੱਕ ਕੇ ਤੁਸੀਂ ਟਾਈਟਲ ਬਣਾ ਲੈਂਦੇ ਆ।
ਨੇ ਤੂੰ ਹੀ ਦੱਸਿਆ ਮੈਨੂੰ।
ਤੂੰ ਹੀ ਦੱਸਿਆ ਫਿਰ।
ਹਾਂ।
ਉਹਦਾ ਕੀ ਹੈ ਫਿਰ, ਉਹ ਤਾਂ ਐ ਵੀ ਹੁਣ ਕੱਲ ਨੂੰ ਵੀਡੀਓ ਜਦ ਕਰਵਾ ਚੌਥ ਆਊਗਾ, ਫਿਰ ਵੀ ਲੋਕ ਕਮੈਂਟ ਕਰਨਗੇ ਤੁਸੀਂ ਕਰਿਆ ਵੀ ਤੁਹਾਡੀ ਜਠਾਣੀ ਨੇ ਵਰਤ ਕਿਉਂ ਨਹੀਂ ਰੱਖਿਆ।
ਫਿਰ ਮੇਰਾ ਹੱਕ ਬਣਦਾ ਦੱਸਣ ਦਾ, ਮੈਨੂੰ ਪੁੱਛਿਆ ਤਾਂ।
ਮੇਰੇ ਤੇ ਵੀ ਤਾਂ ਆਊਗਾ ਵੀ ਤੁਸੀਂ ਵਰਤ ਕਿਉਂ ਨਹੀਂ ਰੱਖਿਆ। ਪਿਛਲੇ ਸਾਲ ਮੈਨੂੰ ਬਹੁਤ ਆਏ ਤੇ, ਪਰ ਮੈਂ ਕਿਸੇ ਦਾ ਜਵਾਬ ਨਹੀਂ ਦਿਆ ਹੈਗਾ ਵੀ ਮੈਂ ਵਰਤ ਕਿਉਂ ਨਹੀਂ ਰੱਖਿਆ ਹੈਗਾ। ਪਿਛਲੇ ਸਾਲ ਮੈਨੂੰ ਬਹੁਤ ਕਮੈਂਟ ਆਏ ਤੇ ਵੀ ਤੂੰ ਜਦ ਤੂੰ ਗਈ ਤੀ ਵੀ ਤੁਹਾਡੀ ਦਰਾਣੀ ਨੇ ਵਰਤ ਰੱਖਿਆ, ਤੁਸੀਂ ਕਿਉਂ ਨਹੀਂ ਰੱਖਿਆ ਹੈਗਾ।
15 ਸਾਲ ਵਿਆਹ ਨੂੰ ਹੋ ਗਏ।
ਚਲੋ ਫਿਰ ਮੈਂ ਇਸ ਸਾਲ ਕੀ ਫਨੀ ਜਿਹੀਆਂ ਗੱਲਾਂ ਏ ਜੋ ਵੀ ਆ ਹਨਾ, ਤੁਸੀਂ ਮੈਂ ਵਰਤ ਨਾ ਤਾਂ ਨਹੀਂ ਰੱਖਦੀ ਹੈਗੀ। 5 ਸਾਲ ਮੈਂ ਵਰਤ ਰੱਖੇ ਆ। ਆਹੀ ਹੈ ਕਿਆ?
ਪੰਜ ਕਰਕੇ ਨਿਬੇੜਤਾ। ਪੰਜ ਕਰਕੇ ਨਿਬੇੜਤਾ।
ਹਾਂ, 5 ਸਾਲ ਮੈਂ ਵਰਤ ਰੱਖੇ ਆ।
ਕੋਈ
ਐ ਨਹੀਂ ਮੇਰੇ ਯਾਦ ਹੁਣ ਚਾਰ ਰੱਖੇ ਆ, ਪੰਜ ਰੱਖੇ ਆ, ਮੈਨੂੰ ਐ ਨਹੀਂ ਪਤਾ ਹੈਗਾ।
ਕੋਈ ਪੰਜ ਰੱਖਦਾ, ਕੋਈ ਸੱਤ ਰੱਖ ਲੈਂਦਾ, ਕੋਈ 11 ਰੱਖ ਲੈਂਦਾ।
ਕੋਈ ਦੋ ਵੀ ਰੱਖ ਲੈਂਦਾ ਏ।
ਕੋਈ ਦੋ ਵੀ ਰੱਖ ਲੈਂਦਾ।
ਹਾਂ, ਹੁਣ ਮੈਨੂੰ ਇਹ ਨਹੀਂ ਪਤਾ ਵੀ ਮੈਂ ਚਾਰ ਰੱਖਿਆ ਪੰਜਵਾਂ, ਬਸ ਮੈਨੂੰ ਯਾਦ ਨਹੀਂ ਹੈਗਾ।
ਹਾਂ।
ਬਸ ਇੰਨਾ ਪਤਾ ਹੈ ਵੀ ਮੈਂ ਜ਼ਿਆਦਾ ਨਹੀਂ ਰੱਖੇ ਵਰਤ, ਕਿਉਂਕਿ ਨਾ ਜਦ ਯੂਵੀ, ਹਾਂ, ਜਦ ਯੂਵੀ ਹੋਇਆ ਤਾਂ ਨਾ ਫਿਰ ਐ ਹੋ ਗਿਆ ਤਾਂ ਇੱਕ ਘਰੂ ਦੇ 4 ਦਿਨ ਬਾਅਦ ਚੱਕਰੀਆਂ ਆ ਜਾਂਦੀ ਤੇ 2 ਦਿਨ ਬਾਅਦ ਹਨਾ।
ਫੇਰ ਐ ਹੋ ਜਾਂਦਾ ਵੀ ਬੱਚੇ ਹੋ ਜਾਂਦੇ ਨੇ, ਫੇਰ ਆਪਾਂ ਬੱਚਿਆਂ ਦਾ ਰੱਖਣ ਲੱਗ ਜਾਂਦੇ ਹਾਂ। 2-3 ਦਿਨ ਬਾਅਦ ਆ ਜਾਂਦੀਆਂ ਨੇ, ਚੌਥੇ ਦਿਨ।
ਤੇ ਗੱਲ ਵੀ ਫਨੀ ਜੀ ਆ ਉਸ ਟਾਈਮ ਨਾ। ਚਲੋ ਐ ਤਾਂ ਵੀ ਵਿਆਹ ਹੋਇਆ ਤਾਂ ਮੈਨੂੰ ਇੰਨਾ ਕੁਝ ਪਤਾ ਵੀ ਨਹੀਂ ਤਾਂ ਹਨਾ ਇਹਨਾਂ ਚੀਜ਼ਾਂ ਬਾਰੇ। ਜਿਹੜਾ ਆਪਾਂ ਸੱਸ ਨੂੰ ਉਹ ਹੁੰਦਾ ਤਾਂ ਨਾ ਮੈਨੂੰ ਪਹਿਲਾਂ ਹੀ ਟੈਨਸ਼ਨ ਪੈ ਜਾਂਦੀ ਸੀ ਵੀ ਦੋ ਵਾਰ ਦੇਣਾ, ਵੀ ਕਿਆ ਕਰਾਂ, ਕਿਵੇਂ ਦਵਾਂ, ਕਿਆ
<laughs> ਦੋ ਦੇਣੇ ਪੈਂਦੇ ਨੇ, ਹਾਂ।
ਵੀ ਐ ਹੁੰਦਾ ਤਾਂ। ਚਲੋ ਹੁਣ ਤਾਂ ਐਦਾਂ ਹੀ ਵੀ ਅਸੀਂ ਉਹ ਕਰਦੇ ਹਾਂ, ਆਪਣੀ ਮਿਹਨਤ ਕਰਦੇ ਹਾਂ, ਕਮਾਉਂਦੇ ਨਹੀਂ।
ਅਬੂ
ਟੈਨਸ਼ਨ ਐ ਇਹ ਗੱਲ ਮਿਹਨਤ ਦੀ ਵੀ ਨਹੀਂ ਹੈ ਵੀ ਉਸ ਟਾਈਮ ਹੈ ਨਹੀਂ ਤੇ ਜਾਂ ਇਹ ਹਨਾ, ਬਸ ਐ ਹੁੰਦਾ ਤਾਂ ਵੀ ਵੀ ਕੀ ਦਈਏ, ਵੀ ਦੋ ਦੋ ਵਾਰ ਦੇਣਾ ਹੈ, ਵੀ ਦਈਏ ਵੀ ਤਾਂ ਵੀ ਦੇਣਾ ਵੀ ਵਧੀਆ ਹੈ ਹਨਾ।
ਵੀ ਕੀ ਦਈਏ ਦੋ ਦੋ ਵਾਰ।
ਵੀ ਜੇ ਇੱਕ ਵਾਰ ਉਹ ਦੇ ਤਾਂ ਇੱਕ ਵਾਰ ਵੀ ਹਨਾ ਕਿ ਇਸ ਇੰਨਾ ਪਤਾ ਨਹੀਂ ਹੁੰਦਾ ਤਾਂ ਵੀ ਕੋਈ ਵੀ ਐ ਨਾ ਦੇਖ ਕੇ ਕਹਿ ਦੇ ਹਨਾ ਵੀ ਸੱਸ ਸਾਡੀ ਵੀ ਹਾਏ ਵਧੀਆ ਨਹੀਂ ਦਿਆ, ਐ ਨਹੀਂ ਦਿਆ ਜਾਂ ਉਹਨੂੰ ਪਸੰਦ ਨਾ ਆਇਆ ਹਨਾ।
ਵੀ ਵੀ ਵਧੀਆ ਨੀ ਦਿਆ।
ਹਰ ਵੇ ਬਸ ਦੋ ਕਾਰਨ ਨਾ ਟੈਨਸ਼ਨ ਲੱਗੀ ਰਹਿੰਦੀ ਸੀ। ਜੇ ਇੱਕ ਐ ਹੁੰਦਾ ਤਾਂ ਵੀ ਜੇ ਚੱਕਰੀਆਂ ਦਾ ਦਈਏ ਤਾਂ ਇੱਕੋ ਹੀ ਆਪਣੀ ਚੀਜ਼ ਤੇ ਵਧੀਆ ਦੇ ਦਈਏ। ਜੇ ਵਧੀਆ ਚੀਜ਼ ਲੈਂਦੇ, ਜਿਵੇਂ ਵਧੀਆ ਆਪਾਂ ਸੂਟ ਹੀ ਮੰਨ ਲਓ, ਵਧੀਆ ਸੂਟ ਘੱਟੋ ਘੱਟ ਵੀ ਸਾਡੇ ਪਰਿਵਾਰ 'ਚ ਵਧੀਆ ਸੂਟ 3000 3500 ਤੱਕ ਮੰਨਦੇ ਆ ਹਨਾ। ਫਿਰ ਐ ਹੁੰਦਾ ਤਾਂ ਵੀ ਦੋ ਦੋ ਕਿਵੇਂ ਦਈਏ। ਫਿਰ ਮੈਨੂੰ ਐ ਟੈਨਸ਼ਨ ਹੁੰਦੀ ਵੀ ਦੋ ਦੋ ਕਿਵੇਂ ਦਾ ਮੈਂ ਵੀ ਕਰੂੰ ਆਉਂਦਾ ਵੀ ਚੱਕਰੀਆਂ ਦਾ ਵੀ ਹਨਾ, ਵੀ ਘੱਟੋ ਘੱਟ 7-8 ਹਜ਼ਾਰ ਨੂੰ ਆਪਣਾ ਹੱਥ ਲੱਗ ਜਾਂਦਾ ਹਨਾ।
ਹੋਰ।
ਚਲੋ ਹੁਣ ਐ ਹੁਣ ਕਾਫੀ ਟਾਈਮ ਹੋ ਗਿਆ, ਹੁਣ ਆਪਾਂ ਜਿਹੇ ਜਿਹੇ ਦੰਦੇ ਆ ਉਹੋ ਜਿਹੇ ਲੈ ਲੈਂਦੇ ਆ ਹਨਾ।
ਹੁਣ ਤਾਂ ਹਾਂ, ਹੁਣ ਨੀ।
ਹਾਂ, ਵੀ ਐਦਾਂ ਵੀ ਮੈਨੂੰ ਐਵੇਂ ਫਿਕਰ ਜਿਹੀ ਲੱਗੀ ਰਹਿੰਦੀ ਤੀ ਵੀ ਜਦ ਕਰੂ ਇਹ ਹਾਏ ਚੱਕਰੀਆਂ। ਫਿਰ ਨਾ ਮੈਂ ਕਈ ਵਾਰ ਤਾਂ ਨਾ ਆਪਣੀ ਬਰੀ ਹੈ, ਕਈ ਵਾਰ ਜਿਹੜੇ ਮੈਨੂੰ ਸੂਟ ਆਉਂਦੇ ਤੇ ਨਾ ਹਨਾ ਵੀ ਫਿੱਕੇ ਫਿੱਕੇ, ਮੈਂ ਉਸ ਟਾਈਮ ਫਿੱਕੇ ਸੂਟ ਪਾਉਂਦੀ ਤੀ, ਗੂੜੇ ਨਹੀਂ ਪਾਉਂਦੀ ਤੀ।
ਬਰੀ ਦੇ। ਹਾਂ ਹਾਂ।
ਕੋਈ ਵੀ ਮੈਨੂੰ ਜਿਹੜੇ ਸੁਹਾਣੇ ਦੇ ਸੂਟ ਆ ਜਾਂਦੇ ਤੇ ਕਈ ਵਾਰ ਮੈਂ ਉਹਨਾਂ ਚੋਂ ਵੀ ਚੱਕ ਕੇ ਦਏ ਆ
ਐ ਤਾਂ ਅਗਲਾ ਦੇ ਦਿੰਦਾ ਏ।
ਹੋਰ ਵੀ ਐ ਵੀ
ਹੁਣ ਜੇ ਮੇਰੇ ਕੋਲ ਪਏ ਹੁੰਦੇ, ਮੈਂ ਵੀ ਦੇ ਦਿੰਦੀ। ਫਿੱਕੇ ਨੀ ਨਾ ਹੈਗੇ ਪਰ ਮੇਰੇ ਕੋਲ।
ਹਾਂ, ਫਿੱਕੇ, ਮੈਂ ਉਹ ਫਿੱਕੇ ਪਾਉਂਦੀ ਹੁੰਦੀ ਤੀ।
ਮੇਰੇ ਕੋਲ ਉਹ ਨੇ, ਡਾਰਕ ਨੇ ਸਾਰੇ।
ਹਾਂ, ਬਹੁਤ ਸਾਰੇ ਸੂਟ ਮੈਂ ਆਪਣੇ ਆਪਦੇ ਸੂਟਾਂ ਚੋਂ ਚੱਕ ਕੇ ਦਏ ਤੇ ਫਿਰ ਮੈਨੂੰ ਐ ਹੁੰਦਾ ਤਾਂ ਤੁਸੀਂ ਹੈ ਤਾਂ ਇਹ ਫਨੀ ਜਿਹੀਆਂ ਗੱਲਾਂ ਹੀ। ਚਲੋ ਦੂਜੀ ਗੱਲ ਇਹ ਵੀ ਹੈ, ਮੈਨੂੰ ਕਰਵਾ ਚੌਥ ਹੈ ਜਿਹੜਾ ਉਹ ਨਾ ਮਤਲਬ ਮੈਂ ਜਦ ਮੇਰਾ ਵਿਆਹ ਹੋਇਆ ਤਾਂ ਸਭ ਨੇ, ਕੋਈ ਨਹੀਂ ਰੱਖਦਾ ਹੁੰਦਾ ਤਾ, ਛੱਡੇ ਹੀ ਹੋਏ ਤੇ ਸਭ ਨੇ ਛੱਡੇ ਹੋ ਛੱਡਤੇ ਨੇ, ਕਿਸੇ ਨੇ ਦੋ ਛੱਡਤੇ, ਕਿਸੇ ਨੇ ਤਿੰਨ ਛੱਡਤੇ।
ਉਦੋਂ ਘੱਟ ਤਾ ਥੋੜਾ ਜਿਹਾ ਉਹ ਵੀ ਵਰਤ ਘੱਟੇ ਰੱਖਦੇ ਤੇ ਆਪਣੇ ਜੀ ਚ।
ਹਾਂ ਹਾਂ, ਘੱਟ ਰੱਖਦੇ ਤੇ ਹੁਣ ਚਲ।
ਹਾਂ, ਜੱਟਾਂ ਦੇ ਜਿਹੜੇ ਵੀ ਜ਼ਿਮੀਦਾਰ ਆਪਾਂ।
ਹਾਂ, ਆਪਣੇ ਜ਼ਿਮੀਦਾਰ ਪੰਜਾਬੀ ਆ ਜਿਹੜੇ, ਉਹ ਵਰਤ ਥੋੜਾ ਘੱਟ ਰੱਖਦੇ ਨੇ।
ਪੰਜਾਬੀ, ਹਾਂ।
ਚਲੋ ਹੁਣ ਰੱਖਦੇ ਵੀ ਹੋਣੇ, ਆਪਾਂ ਰਿਸਪੈਕਟ ਕਰਦੇ ਆ।
ਹੁਣ ਜ਼ਿਆਦੇ ਹੋ ਗਿਆ, ਹੁਣ ਜ਼ਿਆਦੇ ਹੋ ਗਿਆ, ਪਹਿਲਾਂ ਤਾਂ ਬਹੁਤ ਘੱਟ ਤਾ।
ਹਾਂ ਹੁਣ
10, 12, 15 ਸਾਲ ਪਹਿਲਾਂ, 13 ਸਾਲ ਪਹਿਲਾਂ, ਹਾਂ।
ਹਾਂ, ਘੱਟ ਤਾਂ ਪਹਿਲਾਂ ਘੱਟ ਹੀ ਰੱਖਦੇ, ਰੱਖਦੀਆਂ ਤਾਂ ਹੈ ਤੀਆਂ ਪਰ ਘੱਟ ਰੱਖਦੇ।
ਹਾਂ, ਪਰ ਘੱਟ ਰੱਖ ਦਿੰਦੀ, ਹੁਣ ਜ਼ਿਆਦੇ ਹੋ ਗਿਆ।
ਹੁਣ ਜ਼ਿਆਦੇ ਹੋ ਗਿਆ।
ਹਮ।
ਤੇ ਆਪਾਂ ਸਾਰੇ ਉਹਦੀ ਤਿਉਹਾਰਾਂ ਦੀ ਆ ਜਿਹੜੇ ਆਪਾਂ ਸਤਿਕਾਰ ਕਰਦੇ ਆ ਹਨਾ, ਤੇ ਕਰਵਾ ਚੌਥ ਦਾ ਵੀ ਕਰਦੇ ਆ, ਸਭ ਦਾ ਕਰਦੇ ਆ। ਪਰ ਹਾਂ, ਬਸ ਮੈਨੂੰ ਠੀਕ ਜਿਹਾ ਨਹੀਂ ਲੱਗਿਆ, ਮੈਨੂੰ ਪਸੰਦ ਜਿਹਾ ਨਹੀਂ ਆਇਆ ਤਾਂ ਵੀ ਮੈਨੂੰ ਵਧੀਆ ਨਹੀਂ ਲੱਗਦਾ ਤਾਂ ਬਸ ਰੱਖਣਾ। ਫਿਰ ਮੈਂ ਇੱਕ ਤਾਂ 9 ਵਜੇ ਤੱਕ ਭੁੱਖੇ, ਲਾਸਟ ਟਾਈਮ ਨਾ ਮੈਨੂੰ ਪਤਾ ਜਦ ਮੈਂ ਛੱਡਿਆ ਵੀ ਤਾਂ ਮੈਂ 9 ਵਜੇ ਤੱਕ ਭੁੱਖੀ ਰਹੀ ਤੀ, ਮੇਰਾ ਬੁਰਾ ਹਾਲ ਹੋ ਗਿਆ ਤਾਂ।
ਹਾਂ, 9, 9:15 ਵਜੇ ਨਿਕਲਦਾ ਚੰਦ।
ਹਾਂ, ਉਸ ਟਾਈਮ ਮੈਂ ਇਹ ਵੀ ਸੋਚ ਲਿਆ ਤਾਂ ਵੀ ਮੈਂ ਅਗਲੇ ਸਾਲ ਵਰਤ ਰੱਖਦੀ ਨਹੀਂ ਹੈਗੀ। ਹਾਂ ਮੈਂ
ਕਿਉਂਕਿ ਚੱਕਰੀ ਦਾ ਤਾਂ ਤਾਰਾ 6 ਵਜੇ ਨਿਕਲ ਜਾਂਦਾ ਏ।
ਹਾਂ, ਛੇ ਚੱਕਰੀ ਦਾ ਤਾਂ ਬਹੁਤ ਸੌਖਾ ਏ।
ਉਹ ਤਾਂ ਕਚੌਰੀਆਂ ਬਣਾਉਂਦੇ ਬਣਾਉਂਦੇ ਹੀ ਤਾਰਾ ਨਿਕਲ ਜਾਂਦਾ।
ਇਹ ਮੇਰੇ ਆਹੀ ਦੋ ਤਿੰਨ ਕਾਰਨ ਤੇ ਇੱਕ ਮੈਨੂੰ ਠੀਕ ਵਧੀਆ ਨਹੀਂ ਲੱਗਦਾ ਤਾਂ ਹਨਾ, ਮੈਂ ਨਹੀਂ ਕਹਿੰਦੀ ਵੀ ਮੈਂ ਜਿਵੇਂ ਹੁਣ ਮਨਦੀਪ ਰੱਖੂਗੀ ਮੈਨੂੰ ਵਧੀਆ ਨਹੀਂ ਲੱਗਦਾ ਵੀ ਇਹ ਵੀ ਨਾ ਰੱਖੇ ਨਾ, ਮੈਨੂੰ ਦੂਜਿਆਂ ਦੇ ਰੱਖਣੇ ਬਹੁਤ ਪਸੰਦ ਨੇ, ਦੂਜਾ ਆਪਣੀ ਇੱਛਾ ਨਾਲ ਰੱਖਦਾ, ਸਤਿਕਾਰ ਵੀ ਆਪਾਂ ਮੈਂ ਕਰਦੀ ਆ, ਪਰ ਮੈਨੂੰ ਬਸ ਖੁਦ ਨੂੰ ਮੇਰੇ ਤੇ ਨਹੀਂ ਰੱਖਿਆ ਜਾਂਦਾ।
ਆ ਉਹ ਥੱਲੇ ਕਰ ਪਜਾਮੀ।
ਤਾਂ ਦੂਜਾ ਕਾਰਨ ਇਹ ਹੈ ਵੀ ਰਾਤ ਦੇ 8:30 9 ਵੱਜ ਜਾਂਦੇ ਨੇ, ਮੇਰੇ ਤੋਂ ਇੰਨੇ ਚਿਰ ਰਿਹਾ ਨਹੀਂ ਜਾਂਦਾ, ਮੇਰਾ ਬੁਰਾ ਹਾਲ ਹੋ ਜਾਂਦਾ। ਤਾਂ ਤੀਜੀ ਗੱਲ ਆਹ ਮੇਨ ਹੈ ਜਿਹੜੀ ਸੂਟਾਂ ਦੀ ਹਨਾ, ਵੀ ਮੈਂ ਵੀ ਕਿਆ ਦਵਾਂ ਕਿਆ, ਮਹਿੰਗੇ ਲਈਏ ਤਾਂ ਐਨੇ ਆਪਾਂ ਲਏ ਨਹੀਂ ਜਾਂਦੇ ਹੈਗੇ ਦੋ ਦੋ ਵਾਰ, ਵੀ 4 ਦਿਨ ਬਾਅਦ ਤਾਂ ਚੱਕਰੀ ਆ ਜਾਂਦੀ ਤੀ ਹਨਾ।
ਹੋਰ।
ਫਿਰ ਐ ਹੁੰਦਾ ਤਾਂ ਵੀ ਇੱਕ ਵਾਰੀ ਉਹ ਦੇ ਦੋ ਬਸ ਚੱਕਰੀ ਚ ਨੂੰ। ਫਿਰ ਬਸ ਆਹੀ ਮੇਰੇ ਜਿਹੜੇ ਦੋ ਤਿੰਨ ਕਾਰਨ ਸੀਗੇ, ਜ਼ਿਆਦਾ ਵੱਡੇ ਕਾਰਨ ਤਾਂ ਨਹੀਂ ਹੈਗੇ, ਛੋਟੇ ਛੋਟੇ ਹੀ ਆ ਬਿਲਕੁਲ।
ਛੋਟੇ ਛੋਟੇ ਹੀ ਨੇ।
ਫਿਰ ਬਸ ਫਿਰ ਛੱਡੇ ਦਿਆ ਸ਼ਾਇਦ ਬਸ। ਹੁਣ ਮੈਨੂੰ ਲੱਗਦਾ ਰਮਨ ਨੇ ਵੀ ਫਿਰ ਜਦ ਰਮਨ ਨੇ ਮੈਨੂੰ ਬਹੁਤ ਜ਼ੋਰ ਲਾਇਆ ਤਾਂ ਕਹਿੰਦੀ ਨਾ ਛੱਡ, ਹੁਣ ਉਹਨੇ ਆਪ ਵੀ ਛੱਡਤਾ, ਕਹਿੰਦੀ ਮੇਰੀ ਤਾਂ ਸੱਤ ਪੰਜ ਹੀ ਕਰੇ ਨੇ ਮੈਨੂੰ ਲੱਗਦਾ।
ਉਹਨੇ ਵੀ ਪੰਜ ਪਤਾ ਨੀ ਸੱਤ ਕਰੇ ਨੇ। ਹਾਂ, ਪੰਜ ਕਰੇ ਨੇ, ਹਾਂ।
ਕਹਿੰਦੀ ਸਾਡੇ ਛੱਡਤਾ
ਫਿਰ ਬੱਚਿਆਂ ਨਾਲ ਰੱਖਿਆ ਨੀ ਜਾਂਦਾ ਹੈਗਾ ਭਈ ਦੋ ਦੋ ਵਰਤ।
ਨਾ, ਕਹਿੰਦੀ ਸਾਡੇ ਸਾਰਿਆਂ ਨੇ ਛੱਡਤੇ, ਮੈਂ ਵੀ ਛੱਡਤਾ।
ਫਿਰ ਘਰ ਦੇ ਕੰਮ ਵਿੱਚ ਬੱਚੇ ਹਨਾ।
ਨਾ ਫਿਰ ਐ ਚੱਕਰੀ ਦਾ ਵਰਤ ਹੈ ਜਿਹੜਾ ਉਹ ਠੀਕ ਆ, ਉਹ ਮਤਲਬ ਨਾ ਤਾਰਾ ਨਿਕਲਦੇ ਸਾਰ ਚਲੋ ਹਨਾ, ਕਹਿ ਵੀ ਬਹੁਤ ਸਾਰੇ ਕਈ ਕਮੈਂਟ ਐ ਵੀ ਕਰ ਦਿੰਦੇ ਹੁੰਦੇ ਨੇ ਵੀ ਤੁਸੀਂ ਇੱਕ ਵਰਤ ਨਹੀਂ ਰੱਖ ਸਕਦੇ ਏਦਾਂ ਇਹ ਉਹ ਹਨਾ।
ਉਹ ਤਾਂ ਹਾਂ।
ਉਹ ਜਿਹੜੇ ਰੱਖਦੇ ਨੇ ਉਹੀ ਕਰਦੇ ਨੇ, ਬਾਕੀ ਦੂਜਿਆਂ ਨਾਲ ਕੋਈ ਪ੍ਰੋਬਲਮ ਨਹੀਂ ਹੁੰਦੀ। ਰੱਖਿਆ ਨਹੀਂ ਜਾਂਦਾ, ਕਿਸੇ 'ਚ ਹੁੰਦੀ ਇੰਨੀ ਕਪੈਸਿਟੀ ਵੀ ਭੁੱਖੇ ਰਹਿ ਜਾਊਗਾ, ਕਿਸੇ 'ਚ ਨਹੀਂ ਹੁੰਦੀ, ਮੇਰੇ 'ਚ ਬਿਲਕੁਲ ਨਹੀਂ ਹੈਗੀ ਸੱਚੀ ਦੱਸਾਂ।
ਰੱਖਿਆ ਤਾਂ ਮੇਰੇ ਤੋਂ ਵੀ ਬਹੁਤ ਔਖਾ ਜਾਂਦਾ, ਪਰ ਰੱਖ ਲੈਂਦੇ ਆ।
ਹਾਂ, ਕਰਵਾ ਚੌਥ ਦਾ ਵਰਤ ਹੈ ਜਿਹੜਾ ਬਹੁਤ ਜ਼ਿਆਦਾ ਔਖਾ ਵਰਤ, ਲੰਬਾ ਹੁੰਦਾ ਹੈ ਬਹੁਤ ਜ਼ਿਆਦਾ ਵਰਤ ਆ।
ਲੰਬਾ ਹੁੰਦਾ ਏ, ਲੰਬਾ ਹੁੰਦਾ।
ਊਂ ਤਾਂ ਚੰਦ ਜਿਹੜਾ ਸਾਜਰੇ ਹੀ ਆ ਕੇ ਚੜ ਜਾਂਦਾ, ਉਦੋਂ ਤਾਂ ਚੰਦ ਹੀ ਨਹੀਂ ਦਿਖਦਾ।
9 ਵਜੇ ਤੋਂ ਬਾਅਦ ਆਂਦਾ।
ਹਾਂ, ਬਾਕੀ ਮੈਨੂੰ ਵਧੀਆ ਵੀ ਦੂਜਿਆਂ ਦਾ ਰੱਖਣਾ ਬਹੁਤ ਵਧੀਆ ਲੱਗਦਾ, ਰੌਣਕਾਂ ਲੱਗਦੀਆਂ ਨੇ, ਬਹੁਤ ਸਾਰਾ ਖਾਣਾ ਪੀਣਾ ਆਪਣਾ ਭਾਗ, ਤਿਆਰ ਸ਼ਿਆਰ ਹੋਣਾ ਮੈਨੂੰ ਬਹੁਤ ਸੋਹਣਾ ਲੱਗਦਾ।
ਤਿਆਰ ਸ਼ਿਆਰ ਹੁੰਦੇ ਆ, ਸੋਹਣਾ ਲੱਗਦਾ ਏ। ਹਾਂ।
ਪਰ ਮੈਨੂੰ ਖੁਦ ਦਾ ਵਰਤ ਰੱਖਣਾ ਬਿਲਕੁਲ ਜਿਹਾ ਵਧੀਆ ਜਿਹਾ ਨਹੀਂ ਲੱਗਦਾ ਹੈਗਾ, ਨਾ ਮੇਰੇ ਤੋਂ ਰੱਖਿਆ ਜਾਵੇ ਭਾਈ, ਆਪਾਂ ਤਾਂ ਭੁੱਖੇ ਨਹੀਂ ਰਹਿ ਸਕਦੇ। ਤੇ ਮੈਨੂੰ ਚੱਕਰੀਆਂ ਦਾ ਬਹੁਤ ਸ਼ੌਂਕ ਆ, ਚੱਕਰੀ ਦੇ ਵਰਤ ਦਾ, ਉਹਦੀ ਤਾਂ ਮੈਨੂੰ ਵੇਟ ਹੁੰਦੀ ਹੈ ਚੱਕਰੀਆਂ ਦੇ ਵਰਤ ਦੀ, ਕਿਉਂਕਿ ਉਹ ਤਾਂ ਜਦ ਨੂੰ ਅਸੀਂ ਕੰਮ ਨਿਬੇੜਨੇ ਜਦ ਨੂੰ ਤਾਰਾ ਨਿਕਲ ਕੇ ਸਿਰ ਤੇ ਆ ਜਾਂਦਾ।
ਨਿਕਲ ਆਂਦਾ, ਛੇਤੀ ਨਿਕਲ ਆਂਦਾ।
ਚਲੋ ਜੀ, ਹੁਣ ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ, ਬਾਹਲੀਆਂ ਗੱਲਾਂ ਨਾ ਮਾਰਦੇ ਹੋਏ। ਤੇ ਆਪਾਂ ਹੁਣ ਨੈਕਸਟ ਵੀਡੀਓ 'ਚ ਵਧੀਆ ਜਿਹੀ 'ਚ ਮਿਲਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਸਾਰਾ ਵਲੌਗ ਪਲੀਜ਼, ਸਾਰੇ ਵਲੌਗ ਬਿਲਕੁਲ ਜ਼ਰੂਰ ਦੇਖਿਆ ਕਰਿਓ, ਕਿਉਂਕਿ ਹੁਣ ਤਿਉਹਾਰ, ਜਿਵੇਂ ਤਿਉਹਾਰ ਚਲੋ ਅੱਧੇ ਲੰਘ ਗਏ, ਅੱਧੇ ਕੁ ਰਹਿ ਗਏ ਹਨਾ, ਅਸੀਂ ਪੂਰਾ ਜ਼ੋਰ ਲਾਉਂਦੇ ਹਾਂ ਵੀਡੀਓ ਵਧੀਆ ਬਣਾਉਣ ਦੀ, ਤਾਂ ਤੁਸੀਂ ਪਲੀਜ਼ ਸਾਰੇ ਵੀਡੀਓ ਜ਼ਰੂਰ ਦੇਖਿਆ ਕਰੋ। ਹੁਣ ਮਿਲਦੇ ਆਪਾਂ ਅਗਲੀ ਵੀਡੀਓ 'ਚ।